ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾਂ ਦਾ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਭੈਣ ਰਾਣੀ, ਸਵਾਗਤ ਹੈ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਤੇ ਸਾਰੇ ਵਾਲਿਆਂ ਨੂੰ ਬਹੁਤ ਬਹੁਤ ਨਿੱਘੀ ਫਤਿਹ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਫਤਿਹ। ਭੈਣ ਰਾਣੀ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਫਤਿਹਗੜ੍ਹ ਸਾਹਿਬ ਬਣਿਆ, ਉਹ ਦਿਹਾੜੇ ਚੱਲ ਰਹੇ ਨੇ, ਬਹੁਤ ਸਾਰੇ ਸੈਮੀਨਾਰ ਸਮਾਗਮ ਹੋ ਰਹੇ ਨੇ। ਅੱਜ ਵੀ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਅਸ਼ੋਕ ਸਿੰਘ ਬਾਗੜੀਆਂ, ਦਿਲਾਵਰ ਸਿੰਘ ਬਾਗੜੀਆਂ, ਉਹ ਪਰਿਵਾਰ ਹੈ ਜਿਹਦਾ ਸਿੱਖ ਧਰਮ ਇਤਿਹਾਸ ਦੇ ਵਿੱਚ ਕਾਫੀ ਸਥਾਨ ਰਿਹਾ ਇਸ ਪਰਿਵਾਰ ਦਾ, ਭਾਈ ਕੀ ਬਾਗੜੀਆਂ ਵਾਲਿਆਂ ਦਾ। ਉੱਥੇ ਇੱਕ ਸਮਾਗਮ ਸੀ, ਪੰਥ ਦੀਆਂ ਸਰਮੌਰ ਸ਼ਖਸੀਅਤਾਂ ਵੱਖ-ਵੱਖ ਖੇਤਰਾਂ ਚੋਂ ਪਹੁੰਚੀਆਂ, ਤੁਸੀਂ ਵੀ ਉੱਥੇ ਪੁੱਜੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਉੱਥੇ ਪੁੱਜੇ। ਕਿਸ ਤਰ੍ਹਾਂ ਦਾ ਇਹ ਸਮਾਗਮ ਸੀ? ਮੈਂ ਕੁਝ ਵੀਡੀਓ ਵੇਖ ਰਿਹਾ ਸੀ, ਕਾਫੀ ਸਵਾਲ ਜਵਾਬ ਹੋਏ ਨੇ ਜੀ।
ਹਾਂਜੀ ਬਿਲਕੁਲ। ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਕਿ ਇਹੋ ਜਿਹੇ ਸਮਾਗਮ ਤੇ ਮੇਰੇ ਵਰਗੀ ਨਿਮਾਣੀ ਨੂੰ ਸੱਦਾ ਦਿੱਤਾ, ਜਿੱਥੇ ਬਹੁਤ ਸਾਰੀਆਂ ਉੱਚ ਪੱਧਰੀ ਸ਼ਖਸੀਅਤਾਂ ਹਾਜ਼ਰ ਸਨ।
ਜੀ ਜੀ।
ਪਰ ਦੋ ਤਿੰਨ ਬਹੁਤ ਅਹਿਮ ਜਾਣਕਾਰੀਆਂ ਮੈਨੂੰ ਵੀ ਉੱਥੇ ਜਾ ਕੇ ਹੀ ਮਿਲੀਆਂ। ਮੈਂ ਆਪ ਹੈਰਾਨ ਸਾਂ, ਕੁਝ ਚੀਜ਼ਾਂ ਬਾਰੇ ਮੈਨੂੰ ਵੀ ਜਾਣਕਾਰੀ ਨਹੀਂ ਸੀ ਜਿਹੜੀ ਉੱਥੇ ਜਾ ਕੇ ਪਤਾ ਲੱਗੀ।
ਜੀ
ਪਹਿਲੀ ਤਾਂ ਕਿ ਉੱਥੇ ਇਹ ਤਾਂ ਖੈਰ ਮੈਂ ਪੜ੍ਹਿਆ ਹੋਇਆ ਸੀਗਾ ਵੈਸੇ ਕਿ ਉੱਥੇ ਸਮਾਧ ਹੈ ਬਾਬਾ ਗੁੱਦੜ ਜੀ ਦੀ, ਜਿਹੜੇ ਉਹਨਾਂ ਦੇ ਪਤਨੀ ਦੀ ਸਮਾਧ ਹੈ ਉੱਥੇ।
ਜੀ ਜੀ, ਹੂੰ
ਮਜ਼ੇਦਾਰ ਗੱਲ ਇਹ ਪਤਾ ਲੱਗੀ ਕਿ ਦੁਨੀਆ ਦੀ ਇੱਕੋ ਇੱਕ ਔਰਤ ਦੀ ਜੇ ਕੋਈ ਸਮਾਧ ਹੈ ਤਾਂ ਉਸੇ ਥਾਂ ਤੇ ਹੈ।
ਜੀ।
ਸੋ ਇੱਕ ਵੱਖ ਯਾਨੀ ਚੀਜ਼ ਜੋ ਉੱਥੇ ਜਾ ਕੇ ਪਤਾ ਲੱਗੀ।
ਹੂੰ ਹੂੰ
ਦੂਸਰੀ ਇੱਕ ਹੋਰ ਜੋ ਚੀਜ਼ ਪਤਾ ਲੱਗੀ, ਮੈਂ ਉਹ ਜ਼ਰੂਰ ਸਾਂਝਾ ਕਰਨਾ ਚਾਹੁੰਦੀ ਹਾਂ, ਜੋ ਮੈਂ ਉੱਥੇ ਸਾਰਿਆਂ ਦੇ ਸਾਹਮਣੇ ਉਹਦਾ ਜ਼ਿਕਰ ਵੀ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿ ਇਸ ਬਾਰੇ ਸਭ ਨੂੰ ਪਤਾ ਹੋਣਾ ਚਾਹੀਦਾ।
ਹੂੰ
ਮੇਰਾ ਖਿਆਲ ਤੁਹਾਡਾ ਪ੍ਰੋਗਰਾਮ ਬਹੁਤ ਹੀ ਜ਼ਿਆਦਾ ਸੂਝਵਾਨ ਲੋਕ ਸੁਣਦੇ ਨੇ, ਉਹਨਾਂ ਤੋਂ ਵੀ ਕੁਝ ਉੱਥੇ ਹਾਜ਼ਰ ਵੀ ਸਨ ਜਿਨ੍ਹਾਂ ਨੇ ਆਪਣੇ ਪ੍ਰੋਗਰਾਮ ਸੁਣੇ ਨੇ, ਤੇ ਮੈਂ ਉਹੀ ਚੀਜ਼ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਉੱਥੇ ਇਹ ਤਾਂ ਖੈਰ ਲਿਖਿਆ ਵੀ ਮਿਲਦਾ, ਉੱਥੇ ਪਈ ਵੀ ਹੈ ਜਿਹੜੀ ਉਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਉਹਨਾਂ ਦੇ ਫੇਰੇ ਹੋਏ ਸਨ ਵਿਆਹ ਦੇ ਵੇਲੇ ਦੇ, ਤਾਂ ਜਿਹੜੀ ਉਸ ਸਮੇਂ ਉਹਨਾਂ ਨੇ ਸ਼ਮਸ਼ੀਰ ਫੜੀ ਸੀ, ਉਹ ਉੱਥੇ ਇਹਨਾਂ ਕੋਲ ਭਾਈ ਰੂਪ ਸਿੰਘ ਜੀ ਦੀ, ਜਦੋਂ ਉਹਨਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ,
ਜੀ। ਜੀ। ਹੂੰ ਜੀ, ਦਿਲਾਵਰ ਸਿੰਘ, ਮਾਈ ਰੂਪ ਕੌਰ ਹੋਰਾਂ ਦਾ ਪਰਿਵਾਰ, ਹਾਂਜੀ, ਦਿਲਾਵਰ ਸਿੰਘ, ਭਾਈ ਅਸ਼ੋਕ ਸਿੰਘ ਬਾਗੜੀਆਂ। ਹੂੰ
ਬਿਲਕੁਲ, ਤੇ ਉਹ ਉਹਨਾਂ ਨੇ ਉੱਥੇ ਹੀ ਹੁਣ ਰੱਖੀ ਹੈ ਜਿਹੜੀ ਉਹਨਾਂ ਦੇ ਫੇਰਿਆਂ ਵੇਲੇ ਉਹਨਾਂ ਦੇ ਹੱਥ ਵਿੱਚ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਜੀ। ਹੂੰ
ਸੋ ਉਹਨਾਂ ਦੀ ਛੋਹ ਪ੍ਰਾਪਤ ਉਹ ਬੜੀ, ਯਾਨੀ ਤੁਸੀਂ ਸਮਝ ਹੀ ਸਕਦੇ ਆ, ਸਾਡੇ ਲਈ ਮਾਇਨੇ ਰੱਖਦੀ ਹੈ।
ਜੀ। ਹੂੰ
ਖੈਰ ਉੱਥੇ ਜੋ ਚੀਜ਼ ਪਤਾ ਲੱਗੀ ਮੈਂ ਉਹੀ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਉੱਥੇ ਜੋ ਦੱਸਿਆ ਗਿਆ ਕਿ ਗੁਰੂ ਸਾਹਿਬ ਨੇ ਜੋ ਫੇਰੇ ਲਏ ਸਨ ਉਹ ਸੱਜਿਓਂ ਖੱਬੇ ਲਏ ਸਨ।
ਜੀ। ਹੂੰ ਥੋੜ੍ਹਾ ਜਿਹਾ ਭੈਣ ਰਾਣੀ, ਜਿਹੜੀ ਨਵੀਂ ਜਨਰੇਸ਼ਨ ਹੈ ਉਸ ਮੁਤਾਬਕ ਥੋੜ੍ਹਾ ਜਿਹਾ ਮੈਂ ਡਿਫਾਈਨ ਕਰਨਾ ਚਾਹਾਂਗਾ, ਤੁਹਾਡੇ ਤੋਂ ਵੀ ਵਿਸਥਾਰ ਇਹਦਾ ਚਾਹਾਂਗਾ, ਕਿਉਂਕਿ ਕੁਛ ਘੁਸਪੈਠ ਬੜੀ ਟੇਢੇ ਤਰੀਕੇ ਨਾਲ ਹੁੰਦੀ ਆ। ਸਿੱਖ ਧਰਮ ਦੇ ਵਿੱਚ ਫੇਰੇ ਐਂਟੀ ਕਲੋਕਵਾਈਜ਼ ਲਏ ਜਾਂਦੇ ਨੇ ਮੇਰੇ ਖਿਆਲ ਆ, ਖੱਬੇ ਤੋਂ ਸੱਜੇ। ਹਿੰਦੂ ਧਰਮ 'ਚ ਜਿਹੜੀਆਂ ਫੇਰੇ ਨੇ, ਸੌਰੀ, ਹਿੰਦੂ ਧਰਮ 'ਚ ਫੇਰੇ ਕਲੋਕਵਾਈਜ਼ ਤੇ ਸਿੱਖ ਧਰਮ ਦੇ ਵਿੱਚ ਐਂਟੀ ਕਲੋਕਵਾਈਜ਼, ਇੱਧਰ ਖੱਬੇ ਤੋਂ ਸੱਜੇ ਤੇ ਉੱਧਰ ਸੱਜਿਓਂ ਖੱਬੇ। ਪਰ ਹੁਣ ਉਹ ਜਿਹੜਾ ਹਿੰਦੂ ਪੈਟਰਨ ਤੇ ਕੁਝ ਗੱਲਾਂ ਚੱਲ ਰਹੀਆਂ ਨੇ ਅੱਜ ਕੱਲ੍ਹ, ਕਿਉਂਕਿ ਚਲੋ ਅੱਜ ਕੱਲ੍ਹ ਤਾਂ ਵਿਆਹ ਰੁਕੇ ਨੇ, ਪਹਿਲਾਂ ਵੀ ਇਹ ਸਾਲ 2 ਸਾਲ ਤੋਂ ਦੇਖਣ ਤੋਂ ਆਇਆ ਕਿ ਕੁਝ ਲੋਕ ਫੇਰਿਆਂ ਦੀ ਤਰ੍ਹਾਂ ਜੋ ਹਿੰਦੂ ਧਰਮ ਦੇ ਵਿੱਚ ਲਾਵਾਂ ਫੇਰੇ ਹੁੰਦੇ ਸੀ, ਲਾਵਾਂ ਸਿੱਖ ਧਰਮ ਦੀਆਂ ਨੇ, ਉਹਨਾਂ ਮੁਤਾਬਕ ਲਾਵਾਂ ਵੀ ਉਸੇ ਪਾਸੇ ਨੂੰ ਲੈਣ ਲੱਗ ਪਏ ਨੇ ਜਿਸ ਪਾਸੇ ਹਿੰਦੂਆਂ 'ਚ ਲੈਂਦੇ ਆ। ਕਿਉਂਕਿ ਸ਼੍ਰੀ ਗਣੇਸ਼ ਜੀ ਦੀ ਮੂਰਤੀ ਜਾਂ ਉਹਨਾਂ ਦੀ ਜਿਹੜੀ, ਮਾਫ ਕਰਨਾ, ਸੁੰਡ ਦਿਖਾਈ ਜਾਂਦੀ ਹੈ, ਉਹਦਾ ਵੀ ਇੱਕ ਲੌਜਿਕ ਹੈ ਕਿ ਜਿਹੜੇ ਉਹਨਾਂ ਦੀ ਸੁੰਡ ਹੈ ਗਣੇਸ਼ ਜੀ ਦੀ, ਵੀ ਉਹ ਸੱਜੇ ਨੂੰ ਹੋਵੇ ਜਾਂ ਖੱਬੇ ਨੂੰ ਹੋਵੇ, ਇਸ ਕਰਕੇ ਉਹ 'ਤੇ ਵੀ ਬਹੁਤ ਵਿਵਾਦ ਹੈ, ਬੜੀ ਵਿਦਵਤਾ ਦੀ ਟਾਕਸ ਹੁੰਦੀਆਂ ਨੇ। ਹੁਣ ਸਿੱਖ ਆਨੰਦ ਕਾਰਜਾਂ ਦੇ ਵਿੱਚ ਵੀ ਇਹ ਜਿਹੜਾ ਚੱਲਣ ਚੱਲ ਰਿਹਾ, ਇਹਨੂੰ ਥੋੜ੍ਹਾ ਜਿਹਾ ਸਮਝਾਓ ਖੱਬੇ ਸੱਜੇ ਦੀ ਬਜਾਏ ਅੰਗਰੇਜ਼ੀ ਭਾਸ਼ਾ 'ਚ ਕਲੌਕ ਤੇ ਐਂਟੀ ਕਲੋਕਵਾਈਜ਼, ਯਾਨੀ ਕਿ ਸਿੱਖ
ਉੱਥੇ ਸਮਝਣ ਦੀ ਕੋਸ਼ਿਸ਼ ਕੀਤੀ ਸੀ ਕਿ ਮੈਨੂੰ ਥੋੜ੍ਹਾ ਜਿਹਾ ਤਰਕ ਦੇ ਦਿਓ ਵੀ ਮੈਂ ਵਿਗਿਆਨ ਦੀ ਸਟੂਡੈਂਟ ਹਾਂ, ਕੁਛ ਥੋੜ੍ਹਾ ਜਿਹਾ ਤਰਕ ਨਾਲ ਸਮਝਾਓ ਕਿ ਇਹਦਾ ਕੀ ਅਰਥ ਜੇ।
ਹੂੰ ਹੂੰ
ਜੋ ਮੈਨੂੰ ਦੱਸਿਆ ਗਿਆ ਮੈਂ ਉਹੀ ਸਾਂਝ ਤੁਹਾਡੇ ਨਾਲ ਪਾਉਣ ਲੱਗੀ ਹਾਂ।
ਹੂੰ
ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦਾ ਇਹ ਹੁਕਮ ਸੀ ਕਿ ਤੁਸੀਂ, ਕਿਉਂਕਿ ਉਦੋਂ ਕਹਿੰਦੇ ਨੇ ਆਦਿ ਗ੍ਰੰਥ ਸਨ ਜਿਨ੍ਹਾਂ ਦੇ ਉਹਨਾਂ ਨੇ ਜਦੋਂ ਫੇਰੇ ਲਏ, ਆਨੰਦ ਕਾਰਜ ਉਹਨਾਂ ਦੇ ਹੋਏ,
ਹੂੰ
ਤਾਂ ਉਦੋਂ ਸੱਜਿਓਂ ਖੱਬੇ ਗਏ, ਜੋ ਕਿ ਨਿਹੰਗ ਸਿੰਘ ਵੀ ਅਜੇ ਵੀ ਉਸੇ ਤਰ੍ਹਾਂ ਸੱਜਿਓਂ ਖੱਬੇ ਹੀ ਫੇਰਾ ਲੈਂਦੇ ਨੇ। ਤੇ ਮੈਨੂੰ ਦੱਸਿਆ ਗਿਆ ਜੋ ਜਿਸ 'ਚ ਥੋੜ੍ਹੀ ਜਿਹੀ ਤਰਕ ਵੀ ਜਾਪਦੀ ਹੈ ਕਿ ਸੱਜਿਓਂ ਖੱਬੇ ਇਸ ਕਾਰਨ ਕਿ ਜਦੋਂ ਤੁਹਾਡਾ ਸੱਜੇ ਹੱਥ, ਯਾਨੀ ਜਿਹੜਾ ਤੁਹਾਡਾ ਕਹੋ ਵੀ ਬੰਦਾ ਜੋ ਵਿਆਹੁਣ ਲਈ ਮੁੰਡਾ ਬੈਠਾ, ਉਹ ਜਦੋਂ ਉੱਠ ਕੇ, ਹੁਣ ਜਿਵੇਂ ਆਪਾਂ ਜਾਂਦੇ ਹਾਂ ਕਿ ਉੱਠ ਕੇ ਜਿਵੇਂ ਉਹ ਖੱਬਿਓਂ ਦੀ ਘੁੰਮ ਕੇ ਜਦੋਂ ਆਉਣ ਲੱਗਦੇ ਨੇ, ਪਿੱਛੇ ਪਿੱਛੇ ਜਦੋਂ ਉਹ ਬੇਟੀ ਆਉਂਦੀ ਹੈ ਤਾਂ ਉਹ ਇੱਕ ਤਰੀਕੇ ਉਹਦਾ ਆਪਣੇ ਪਤੀ ਦੇ ਪਿਛਲੇ ਪਾਸਿਓਂ ਦੀ ਘੁੰਮ ਕੇ, ਯਾਨੀ ਇੱਕ ਫੇਰਾ ਆਪਣੇ ਪਤੀ ਦੇ ਦੁਆਲੇ ਵੀ ਲੈਂਦੀ।
ਹੂੰ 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 ਓਕੇ।
ਤਰਕ ਦਿੱਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਦੋਂ ਫੇਰਾ ਲੈ ਰਹੇ ਹਾਂ ਤਾਂ ਕਿਸੇ ਇਨਸਾਨ ਦੇ ਅੱਗੇ ਫਿਰ ਦੁਬਾਰਾ ਫੇਰਾ ਨਹੀਂ ਲਿਆ ਜਾ ਸਕਦਾ। ਤੋ ਜੇ ਅਸੀਂ ਸੱਜਿਓਂ ਖੱਬੇ ਘੁੰਮ ਕੇ ਆਵਾਂਗੇ ਤੇ ਉਹ ਪਹਿਲਾਂ ਬੰਦਾ ਬੈਠੇਗਾ ਤੇ ਨਾਲ ਫਿਰ ਉਹ ਉਸੇ ਹੀ ਸੀਕੁਐਂਸ 'ਚ ਉਸੇ ਤਰ੍ਹਾਂ ਨਾਲ ਔਰਤ ਬੈਠ ਜਾਏਗੀ।
ਹੂੰ
ਤਾਂ ਇਹ ਤਰਕ ਸੀ ਜੋ ਉੱਥੇ ਦੱਸਿਆ ਗਿਆ, ਪਰ ਮੈਨੂੰ ਸੱਚ ਦੱਸਾਂ ਕਿ ਕੋਈ ਮੈਂ ਝੂਠ ਨਹੀਂ ਇਸ 'ਚ, ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਾਸਿਓਂ ਉਦੋਂ ਫੇਰੇ ਲਏ, ਮੈਨੂੰ ਉੱਥੇ ਹੀ ਪਤਾ ਲੱਗਿਆ।
ਹੂੰ
ਸੋ ਮੈਂ ਤਾਂ ਤੁਹਾਡੇ ਨਾਲ ਉਹ ਗੱਲ ਸਾਂਝੀ ਕੀਤੀ।
ਹੂੰ
ਪਰ ਕੁਝ ਚੀਜ਼ਾਂ ਵੀਰੇ, ਜਿਵੇਂ ਤੁਸੀਂ ਕਿਹਾ ਵੀ ਸਵਾਲ ਮੈਂ ਹੀ ਪੁੱਛੇ ਸਨ,
ਹੂੰ
ਤਿੰਨ ਸਵਾਲ ਸੀ ਜਿਨ੍ਹਾਂ ਦਾ ਜ਼ਿਕਰ ਮੈਂ ਕੀਤਾ। ਪਹਿਲੀ ਚੀਜ਼ ਜਦੋਂ ਇਹ ਧਰਮ, ਸਿੱਖ ਧਰਮ ਔਰਤ ਨੂੰ ਬਰਾਬਰ ਦਾ ਨਹੀਂ, ਇੱਕ ਸਗੋਂ ਕਹਿ ਲਓ ਕਿ ਇੱਕ ਕਦਮ ਅਗਾਂਹ ਦਿਖਾਉਂਦਾ ਜੇ ਕਿ ਭਈ ਇਹ ਪੂਜਣ ਯੋਗ ਨੇ, ਇਹਨਾਂ ਦੇ ਕੁੱਖੋਂ ਰਾਜੇ ਮਹਾਰਾਜੇ ਜਨਮ ਲੈਂਦੇ।
ਜੀ।
ਸੋ ਉਹ ਮਾਂ ਦਾ ਰੁਤਬਾ ਉਹਨਾਂ ਨੇ ਉੱਚਾ ਦਿਖਾਇਆ।
ਹੂੰ
ਤਾਂ ਮੇਰਾ ਸਵਾਲ ਇਹ ਸੀ ਕਿ ਉਹ ਔਰਤ ਜਿਹੜੀ ਬਰਾਬਰ ਦੀ ਜੰਗ ਵਿੱਚ ਵੀ ਲੜਦੀ ਰਹੀ, ਛਾਤੀ ਤੇ ਗੋਲੀਆਂ ਵੀ ਖਾਂਦੀ ਰਹੀ, ਕੀਰਤਨ ਵੀ ਕਰਦੀ ਰਹੀ, ਸਭ ਕੁਛ ਯਾਨੀ ਉਹ ਕਰ ਸਕਦੀ ਸੀ, ਤਾਂ ਫਿਰ ਇਹ ਦੱਸੋ ਕਿ ਅੱਜ ਦੇ ਮੌਜੂਦਾ ਹਾਲਾਤ ਵਿੱਚ ਕਿਉਂ ਕੁਝ ਸਾਡੇ ਧਾਰਮਿਕ ਥਾਵਾਂ ਤੇ ਇਸ ਕਾਰਨ ਉਹ ਅਪਵਿੱਤਰ ਮੰਨ ਦਿੱਤੀ ਜਾਂਦੀ ਏ ਕਿ ਭਈ ਮਾਹਵਾਰੀ ਆਉਂਦੀ,
ਹੂੰ ਹੂੰ ਜੀ। ਹੂੰ ਹੂੰ ਹੂੰ
ਭਈ ਜੇ ਮਾਹਵਾਰੀ ਨਾ ਆਉਂਦੀ ਹੋਏ ਤਾਂ ਕੀ ਇਸ ਧਰਤੀ ਤੇ ਉਤਪਤੀ ਹੋ ਸਕਦੀ ਹੈ?
ਹੂੰ
ਯਾਨੀ ਉਹੀ ਮਾਂ ਜਿਸ ਨੂੰ ਦਰਜਾ ਦਿੱਤਾ ਜੇ ਰਾਜੇ ਮਹਾਰਾਜੇ, ਉਹਦੇ ਕੁੱਖੋਂ ਪੈਦਾ ਹੀ ਨਹੀਂ ਸੀ ਹੋਣੇ ਜੇ ਉਹ ਹੋਣੇ। ਤਾਂ ਜੇ ਅਸੀਂ ਅੱਜ ਦੀ 21ਵੀਂ ਸਦੀ ਵਿੱਚ ਅਜੇ ਅਸੀਂ ਉਹੀ ਸੋਚ ਲਈ ਬੈਠੇ ਹਾਂ ਜਿਸ ਚੋਂ ਕੱਢਣ ਦਾ ਸਾਨੂੰ ਯਤਨ ਕੀਤਾ ਗਿਆ ਸੀ, ਤਾਂ ਫਿਰ ਇਸ ਤਰ੍ਹਾਂ ਦੀ ਅਗਾਂਹ ਵਧੂ ਸੋਚ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਇਹ ਧਰਮ ਤਾਂ ਸਾਰੇ ਧਾਰਮਿਕ ਪਖੰਡਾਂ ਨੂੰ ਤੋੜ ਕੇ ਅਗਾਂਹ ਤੁਰਿਆ ਸੀ।
ਜੀ।
ਦੂਸਰੀ ਅਹਿਮ ਗੱਲ ਕਿ ਅਸੀਂ ਇਸ ਧਰਮ ਦੇ ਵਿੱਚ ਕਿਉਂ ਕਰਾਮਾਤਾਂ ਨੂੰ ਥਾਂ ਦੇ ਰਹੇ ਹਾਂ,
ਹੂੰ ਹੂੰ
ਕਿਉਂ ਅਲੱਗ-ਅਲੱਗ ਥਾਵਾਂ ਤੇ ਅਸੀਂ ਜ਼ਿਕਰ ਕਰਨ ਲੱਗ ਪਏ ਹਾਂ ਕਿ ਫਲਾਣੀ ਥਾਂ ਤੇ ਮੱਥਾ ਟੇਕਣ ਨਾਲ ਪੁੱਤਰ ਦੀ ਦਾਤ ਮਿਲਦੀ ਹੈ, ਫਲਾਣੀ ਥਾਂ ਤੇ ਮੱਥੇ ਟੇਕਣ ਨਾਲ ਤੁਹਾਡੇ ਵਿਆਹ ਹੋ।
ਮੈਂ ਇੱਕ ਵੀਡੀਓ ਦੇਖੀ ਹੈ, ਉੱਥੇ ਵੀ ਇਸ ਗੱਲ ਦਾ ਜ਼ਿਕਰ ਹੋਇਆ। ਕੋਈ ਸਿੰਘ ਸੀਗੇ, ਨਾਂ ਨਹੀਂ ਮੈਨੂੰ ਯਾਦ, ਲਿਟਲ ਜਾਂ ਕੀ ਕਹਿੰਦੇ ਸੀ ਉਹਨਾਂ ਨੂੰ, ਉਹਨਾਂ ਨੇ ਵੀ ਕੋਈ ਗੱਲ ਕੀਤੀ ਕਿ ਵੀ ਇੱਥੇ, ਮੈਂ ਵੀਡੀਓ ਦੇਖੀ ਸੀ ਅਮਰਗੜ੍ਹ ਤੋਂ ਕਿਸੇ ਚੈਨਲ ਦੀ, ਕਿ ਉੱਥੇ ਵੀ ਮਤਲਬ ਮੱਥਾ ਟੇਕਣ ਨਾਲ ਪੁੱਤ ਮਿਲਦੇ ਨੇ, ਕਿਸੇ ਜਗ੍ਹਾ ਦਾ ਜ਼ਿਕਰ।
ਜ਼ਿਕਰ ਕੀਤਾ ਸੀ ਇਸੇ ਲਈ ਕਿ ਇਹ ਕਰਾਮਾਤਾਂ ਤੋਂ ਸਾਨੂੰ ਕੱਢਿਆ ਗਿਆ ਸੀ। ਦੇਖ ਵੀਰੇ, ਆਪਾਂ ਅਰਦਾਸ ਵਿੱਚ ਰਤਾ ਕੁ ਜੇ ਧਿਆਨ ਮਾਰੋ, ਅਰਦਾਸ ਵਿੱਚ ਕੀ ਮੰਗਿਆ ਜਾਂਦਾ ਹੈ?
ਹੂੰ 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 ਹੂੰ
ਯਾਨੀ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਵਿਛੜੇ ਹੋਏ ਗੁਰਦੁਆਰਿਆਂ ਦਾ ਜ਼ਿਕਰ ਕਰਦੇ ਹਾਂ,
ਹੂੰ
ਫਿਰ ਅਸੀਂ ਜ਼ਿਕਰ ਕਰਦੇ ਹਾਂ ਕਿ ਸਾਨੂੰ ਨਾਮ ਦਾਨ, ਵਿਸਾਹ ਦਾਨ, ਭਰੋਸਾ ਦਾਨ, ਇਹੋ ਜਿਹੀਆਂ ਚੀਜ਼ਾਂ ਦੀ ਮੰਗ ਕੀਤੀ ਜਾਂਦੀ ਹੈ।
ਹੂੰ
ਕਿੱਥੇ ਲਿਖਿਆ ਜੇ ਕਿ ਸਾਨੂੰ ਪੁੱਤਰ ਦੀ ਦਾਤ ਮਿਲੇ? ਤਾਂ ਮੈਂ ਜ਼ਿਕਰ ਇਹੋ ਕੀਤਾ ਸੀ ਕਿ ਜੇ ਪੁੱਤਰ ਇੰਨੇ ਹੀ ਲੋੜੀਂਦੇ ਹੁੰਦੇ ਤਾਂ ਸਾਡੇ ਗੁਰੂ ਸਾਹਿਬ ਨੂੰ ਸਰਬੰਸ ਵਾਰਨ ਦੀ ਕੀ ਲੋੜ ਸੀ?
ਹੂੰ
ਉਹਨਾਂ ਨੂੰ ਪੁੱਤਰ ਓਨੇ ਹੀ ਲੋੜੀਂਦੇ ਸੀ।
ਹੂੰ
ਸਾਡੀ ਮਾਂ ਗੁਜਰੀ ਨੂੰ ਕੀ ਲੋੜ ਸੀ ਕਿ ਉਹ ਸਾਰੇ ਹੀ ਪੁੱਤਰ ਵਾਰ ਦੇਵੇ, ਜਾਂ ਸਾਨੂੰ ਦਸ਼ਮੇਸ਼ ਪਿਤਾ ਇਹ ਕਹਿਣ ਕਿ ਮੇਰੇ ਹਜ਼ਾਰਾਂ ਪੁੱਤਰ ਹੋਰ ਨੇ। ਦਾ ਮਤਲਬ ਬਹੁਤ ਸਪਸ਼ਟ ਸਮਝਾ ਦਿੱਤਾ ਗਿਆ ਸੀ ਕਿ ਆਪ ਕਰਮ ਨੇ ਜਿਹੜੇ ਤੁਹਾਨੂੰ ਅਗਾਂਹ ਤੋਰਦੇ ਨੇ, ਪੁੱਤਰ ਧੀਆਂ ਤੁਹਾਡਾ ਨਾਮ ਅਗਾਂਹ ਨਹੀਂ ਤੋਰਦੇ।
ਹੂੰ ਹੂੰ
ਸੋ ਇਹ ਸਾਡੇ ਧਰਮ ਵਿੱਚ ਜੋ ਪੁੱਤਰ ਦੀ ਦਾਤ ਵਾਲਾ ਜੋ ਇਹ ਸ਼ੁਰੂ ਹੋਇਆ ਕੰਮ, ਇਹਨੂੰ ਰੋਕਣ ਦੀ ਸਖਤ ਲੋੜ ਹੈ।
ਜੀ।
ਤੀਸਰਾ ਪਹਿਲੂ ਸੀ ਜਿਹੜਾ ਜ਼ਿਕਰ ਕੀਤਾ ਕਿ ਸਾਡੇ ਕਈ ਥਾਈਂ ਅਰਦਾਸ ਹੋਣ ਲੱਗ ਗਈ ਹੈ ਕਿ ਜਿੱਥੇ ਵੀ ਅਸੀਂ
ਜੀ।
ਯਾਨੀ ਜਦੋਂ ਮੱਥਾ ਟੇਕਦੇ ਆ ਨਾ, ਕਿਹਾ ਜਾਂਦਾ ਜਿਨ੍ਹਾਂ ਜਿਨ੍ਹਾਂ ਨੇ ਮੱਥੇ ਟੇਕੇ ਨੇ ਉਹਨਾਂ ਦੇ ਖਜ਼ਾਨੇ ਭਰਪੂਰ ਰਹਿਣ। ਵੀਰ ਕਮਾਲ ਹੀ ਹੋ ਗਿਆ। ਮੈਂ ਕਿਹਾ ਜੀ ਅੱਜ ਕੱਲ੍ਹ ਤਾਂ ਹਾਲ ਉਸ ਤੋਂ ਵੀ ਅਗਾਂਹ ਹੋ ਗਿਆ। ਅਸੀਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਅੱਜ ਦਾ ਚਾਹ ਦਾ ਲੰਗਰ ਹੈ ਭਈ ਉਹਨਾਂ ਦਾ ਵੀ ਨਾਮ ਲਿਖਿਆ ਹੁੰਦਾ ਜਾਂ ਨਾਮ ਅਰਦਾਸ ਵਿੱਚ ਲਿਆ ਜਾਂਦਾ, ਅੱਜ ਦਾ ਲੰਗਰ ਉਹਨਾਂ ਵੱਲੋਂ, ਅੱਜ ਦੇ ਚਾਹ ਦਾ ਇਹਨਾਂ ਦਾ, ਅੱਜ ਪ੍ਰਸ਼ਾਦੇ ਦਾ ਲੰਗਰ ਇਹਨਾਂ ਵੱਲੋਂ। ਦੇਖੋ ਗੁਰਬਾਣੀ ਕਹਿੰਦੀ ਹੈ ਨੀਵੇਂ ਤੋਂ ਅੱਤ ਨੀਵੇਂ ਹੋ ਜਾਓ, ਯਾਨੀ ਤੁਸੀਂ ਧੂਲ ਬਣ ਕੇ, ਚਰਨ ਧੂਲ ਬਣ ਕੇ ਅੰਦਰ ਆਓ ਤਾਂ ਤੁਹਾਡੀ ਉੱਥੇ ਹਾਜ਼ਰੀ ਗੁਰੂ ਦੇ ਦਰ 'ਚ ਕਬੂਲ ਹੁੰਦੀ ਹੈ। ਅਸੀਂ ਕਹਿੰਦੇ ਹਾਂ ਦਿੱਤਾ ਹੀ ਸਾਰਾ ਤੇਰਾ, ਸਭ ਕੁਛ ਤੁਹਾਡਾ ਹੀ ਦਿੱਤਾ। ਉਸ ਦਿੱਤੇ ਚੋਂ ਤਿਲ ਫੁੱਲ ਜੇ ਅਸੀਂ ਕਿਤੇ ਉਸ ਥਾਂ ਤੇ, ਧਾਰਮਿਕ ਥਾਂ ਤੇ ਵਰਤ ਵੀ ਲਏ ਇੰਨੀ ਕਾਹਦੀ ਹੈਂਕੜ ਹੋ ਗਈ ਕਿ ਅਸੀਂ ਕਹਿੰਦੇ ਤੈਨੂੰ ਖਵਾਉਣ ਜੋਗੇ ਹੋ ਗਏ।
ਜੀ,
ਮੈਂ ਜਿਹਨੂੰ ਛੱਡ ਕੇ ਅਸੀਂ ਸਿਰ ਸੀਸ ਤਲੀ ਤੇ ਧਰਨਾ, ਆਪਣੀ ਹਉਮੈ ਤਿਆਗ ਕੇ ਫੇਰ ਜਾਣਾ ਇਸ ਰਾਹ ਤੇ, ਤਾਂ ਰਾਹ ਵਿੱਚ ਅਸੀਂ ਖਜ਼ਾਨੇ ਭਰਪੂਰ ਹੋਣ ਦੀ ਗੱਲ ਕਿਵੇਂ ਕਰ ਸਕਦੇ?
ਹੂੰ ਹੂੰ
ਜਿੱਥੇ ਹਾਜ਼ਰੀ ਹੋਈ ਕਬੂਲ ਸਾਡੀ ਤਾਂ ਹੋਣੀ ਹੈ ਜਿੱਥੇ ਅਸੀਂ ਆਪਣੇ ਆਪ ਨੂੰ ਉਸ ਗੁਰੂ ਤੋਂ ਨੀਵਾਂ ਮੰਨ ਕੇ, ਬਲਕਿ ਉਹਦੇ ਸਾਹਮਣੇ ਕੁਝ ਵੀ ਨਾ ਆਪਣੇ ਆਪ ਨੂੰ ਖਾਕ ਮੰਨਦਿਆਂ ਜਾਣਾ। ਇਹ ਚੀਜ਼ਾਂ ਜੇ ਵਿੱਚ ਆਉਣਗੀਆਂ ਤਾਂ ਫਿਰ ਧਰਮ ਦੇ ਅੰਦਰ ਨਿਵਾਣ ਸ਼ੁਰੂ ਹੁੰਦੀ। ਜੇ ਧਰਮ ਤੋਂ
ਜੀ
ਪਰਾਂ ਲੋਕ ਤੁਰ ਵਿੱਚ ਕਰਾਮਾਤਾਂ ਆਉਂਦੀਆਂ ਨੇ ਕਿ ਜੇ ਸਾਨੂੰ ਆਹ ਚੀਜ਼ ਯਾਨੀ ਮੱਥੇ ਟੇਕੋ ਤੁਸੀਂ ਇਮਤਿਹਾਨ ਚੋਂ ਪਾਸ ਹੋ ਜਾਓਗੇ, ਇਹੋ ਜਿਹੀਆਂ ਚੀਜ਼ਾਂ ਕਿੱਥੇ ਲਿਖੀਆਂ ਨੇ? ਸੋ ਜਦੋਂ ਅਸੀਂ ਆਪ ਹੀ ਉਹਦੇ ਵਿੱਚੋਂ ਕਿਰਤ ਮਨਫੀ ਕਰਕੇ ਸਿਰਫ ਇਸ ਚੀਜ਼ ਤੇ ਕਿ ਅਰਦਾਸਾਂ ਦੇ ਨਾਲ ਅਸੀਂ ਇਮਤਿਹਾਨ ਪਾਸ ਹੋ ਜਾਣੇ ਨੇ ਜਾਂ ਸਾਨੂੰ ਰੋਗ ਕਿਉਂ ਕੋਈ ਲੱਗ ਗਿਆ, ਬਿਮਾਰੀ ਕਿਉਂ ਲੱਗ ਗਈ, ਇਹ ਚੀਜ਼ਾਂ ਧਰਮ ਵਿੱਚ ਨਹੀਂ ਸਨ, ਬਲਕਿ ਔਖੇ ਸਮੇਂ ਨੂੰ ਜਰ ਜਾਣ ਦੀ ਜਾਂ ਜਾਨ ਵਾਰਨ ਤੋਂ ਪਹਿਲਾਂ ਦੀ ਅਰਦਾਸ ਕੀਤੀ ਜਾਂਦੀ ਸੀ ਕਿ ਸਾਡਾ ਸੀਸ ਉੱਥੇ ਤੁਹਾਡੇ ਦਰ ਵਿੱਚ, ਯਾਨੀ ਸਾਨੂੰ ਤੁਸੀਂ ਉੱਥੇ ਆਪਣੀ ਹਾਜ਼ਰੀ ਸਾਡੀ ਮੰਨ ਲਓ।
ਜੀ, ਤੁਸੀਂ ਕਈ ਸਾਰੇ ਮਸਲੇ ਅੱਜ ਜਥੇਦਾਰ ਸਾਹਿਬ ਨਾਲ ਮੀਟਿੰਗ ਦੇ ਦੌਰਾਨ ਵੀ ਉਠਾਏ। ਇਹ ਜਿਹੜੀ ਨਵੀਂ ਗੱਲ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਭੈਣ ਰਾਣੀਏ ਵੀਡੀਓ ਟ੍ਰੈਂਡਿੰਗ ਹੈ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਬਰ ਤੁਮਾਰੀ, ਜਿਹੜੇ ਵੱਡੇ ਲੋਕ ਨੇ ਉਹਨਾਂ ਦੇ ਵਿਆਹ ਦੀ ਰੀਸ, ਉਹਨਾਂ ਦੇ ਕਾਰਜਾਂ ਦੀ ਰੀਸ ਹੋ ਜਾਂਦੀ ਹੈ। ਅਜੇ ਅਸੀਂ ਵੀਰ ਬਾਲ ਦਿਵਸ ਨੂੰ ਸਾਹਿਬਜ਼ਾਦਾ ਦਿਵਸ ਨਹੀਂ ਕਰਾ ਸਕੇ, ਪਰ ਉਹ ਜਿਹੜਾ ਇੱਕ ਸਦੀਆਂ ਤੋਂ ਪ੍ਰੋਸੈਸ ਚੱਲਿਆ ਆਉਂਦਾ ਲਾਵਾਂ ਦਾ, ਆਨੰਦ ਕਾਰਜ ਦਾ, ਉਹ ਕਲੋਕਵਾਈਜ਼ ਤੋਂ ਐਂਟੀ ਕਲੋਕਵਾਈਜ਼ ਤੋਂ ਕਲੋਕਵਾਈਜ਼ ਕਰਨਾ ਜਾਂ ਇਸ ਤਰ੍ਹਾਂ ਦਾ ਇੱਕ ਕਾਪੀ ਹੈ ਜਿਹੜੀ ਵੱਡੇ ਧਰਮਾਂ ਦੀ ਬਹੁ ਗਿਣਤੀ ਦੀ ਛੋਟੇ ਕਰ ਰਹੇ ਨੇ, ਜਾਣੀ ਉੱਥੇ ਹੀ ਲਿਆ ਰਹੇ ਨੇ ਮੁੜ ਘਿੜ ਕੇ। ਸੋ ਇਹਦੇ ਬਾਰੇ ਜਥੇਦਾਰ ਸਾਹਿਬ ਨਾਲ ਤੁਹਾਡੀ ਲੰਮੀ ਚੌੜੀ ਚਰਚਾ ਹੋਈ, ਕਈ ਸਵਾਲਾਂ ਦੇ ਤਾਂ ਉਹ ਜਵਾਬ ਨਹੀਂ ਦੇ ਸਕੇ, ਜਾਂ ਕੀ ਉਮੀਦ ਹੈ ਕਿ ਗੱਲ ਚੱਲੀ ਹੈ ਦੂਰ ਤੱਕ ਜਾਏਗੀ ਜਾਂ ਇਸ ਦਾ ਕਿਤੇ ਨਾ ਕਿਤੇ ਅਸਰ ਰਹੇਗਾ, ਕਿਉਂਕਿ ਸਾਡੇ ਵਿਦਵਾਨ ਬਹੁਤੇ ਸਵਾਲ ਨਹੀਂ ਉਠਾਉਂਦੇ। ਤੁਸੀਂ ਅੱਜ ਕਈ ਸਾਰੇ ਸਵਾਲ ਜਥੇਦਾਰ ਸਾਹਿਬ ਨਾਲ ਉਠਾਏ ਨੇ, ਖਾਸ ਕਰਕੇ ਇਹ ਲਾਵਾਂ ਦਾ ਇੱਕ ਨਵਾਂ ਸਿਲਸਿਲਾ ਹੈਗਾ, ਇਹਦੇ ਤੇ ਜਲਦੀ ਕਾਪੀ ਹੋਣ ਲੱਗ ਜਾਣਾ ਕਿ ਗੁਰੂ ਸਾਹਿਬ ਦੇ ਵੇਲੇ ਇੱਦਾਂ ਹੋਈਆਂ, ਅਸੀਂ ਵੀ ਇੱਦਾਂ ਕਰੀਏ।
ਦੇਖੋ ਪਹਿਲੂ ਤਾਂ ਬਹੁਤ ਸਾਰੇ ਛੋਹੇ ਸਨ, ਜਿਨ੍ਹਾਂ ਵਿੱਚ ਮੈਂ ਕਿਹਾ ਸੀ ਕਿ ਔਰਤਾਂ ਦਾ ਇਤਿਹਾਸ ਕਿਉਂ ਅਸੀਂ ਮਨਫੀ ਕਰਦੇ ਜਾਂਦੇ ਹਾਂ।
ਜੀ
ਇਹ ਨਹੀਂ ਮੈਂ ਕਿਸੇ ਨੂੰ ਨਿਵਿਆ ਨਹੀਂ ਰਹੀ, ਕਿਉਂਕਿ ਜਿੱਥੇ ਅਸੀਂ ਸੀਸ ਕਬੂਲ ਕਰਨ ਦੀ ਗੱਲ ਕਰਦੇ ਹਾਂ ਕਿ ਅਸੀਂ ਆਰ ਜਾਂ ਪਾਰ ਦੀ ਜੰਗ ਵਿੱਢਣ ਜਾ ਰਹੇ ਹਾਂ, ਉੱਥੇ ਦੇ ਸਾਡੀ ਹਾਰ ਨੂੰ ਜਰਨਾ ਨਹੀਂ ਸਿਖਾਇਆ ਜਾਂਦਾ, ਤਾਂ ਹੀ ਸਾਡੇ 'ਚ ਖੁਦਕੁਸ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਕਿ ਉਹ ਜਿਹੜੀ ਕੌਮ ਚੜ੍ਹਦੀ ਕਲਾ ਦਾ ਪ੍ਰਤੀਕ ਸੀ ਖੁਦਕੁਸ਼ੀਆਂ ਵੱਲ ਚਲੀ ਜਾਵੇ।
ਜੀ।
ਫਿਰ ਇਹ ਵੀ ਜ਼ਿਕਰ ਕੀਤਾ ਕਿ ਅਸੀਂ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਦੇ ਇਤਿਹਾਸ ਨੂੰ ਮਨਫੀ ਕਰਕੇ ਸਾਡੀਆਂ ਬੇਟੀਆਂ ਲਈ ਕੋਈ ਅਜਿਹਾ ਆਈਕਨ ਛੱਡਿਆ ਹੀ ਨਹੀਂ ਜਿਹਨੂੰ ਦੇਖ ਕੇ ਉਹ ਆਪਣੇ ਅੱਗੇ ਨੂੰ ਤੋਰ ਸਕਣ। ਬੀਬੀ ਲੱਖੀ ਦਾ ਜ਼ਿਕਰ ਕੀਤਾ, ਬੀਬੀ ਸੁਭਾਗੀ ਦਾ ਜ਼ਿਕਰ ਕੀਤਾ ਕਿ ਜਦੋਂ ਔਰਤਾਂ ਦਾ ਜ਼ਿਕਰ ਆਉਂਦਾ, ਜੇ ਸਾਨੂੰ ਦੋ ਹੀ ਦਿਸਦੀਆਂ, ਅਸੀਂ ਜ਼ਿਕਰ ਕਰਦੇ ਹਾਂ ਮਾਈ ਭਾਗੋ ਦਾ ਜਾਂ ਅਸੀਂ ਮਾਂ ਗੁਜਰੀ ਦਾ, ਤੇ ਉਸ ਤੋਂ ਅੱਗੇ ਅਸੀਂ ਚੁੱਪ ਹੋ ਜਾਂਦੇ ਹਾਂ। ਭਾਈ ਉਹ
ਹਾਂ, ਬੀਬੀ ਸ਼ਰਨ ਕੌਰ ਇੰਨੀ ਦਿਨੀ ਖਾਸ ਕਰਕੇ ਜੋੜ ਮੇਲ ਤੇ ਚਰਚਾ ਆ ਜੀ।
ਦਿਨ ਹੈ ਉਹਨਾਂ ਦਾ, ਮੈਂ ਖਾਸ ਤੌਰ ਤੇ ਉਹਨਾਂ ਦਾ ਹੀ ਜ਼ਿਕਰ ਕੀਤਾ ਸੀ ਕਿ ਉਦੋਂ ਜੇ ਔਰਤ ਇੰਨੀ ਤਗੜੀ ਹੋ ਸਕਦੀ ਸੀ ਜਿਸ ਦਾ ਆਪਣਾ ਪਤੀ ਸ਼ਹੀਦ ਹੋ ਚੁੱਕਿਆ, ਉਹਦੇ ਬਾਵਜੂਦ ਉਹ ਆਪਣਾ ਜਿਗਰਾ ਦਿਖਾ ਸਕੀ, ਮੁਗਲ ਸਾਮਰਾਜ ਦਾ ਟਾਕਰਾ ਕਰ ਸਕੀ, ਤਾਂ ਅੱਜ ਔਰਤ ਘੱਟ ਨਹੀਂ ਹੈ। ਪਰ ਉਹਨੂੰ ਦਬਾਇਆ ਜਾ ਰਿਹਾ, ਕਿਉਂ ਪਿਛਾਂਹ ਧੱਕਿਆ ਜਾ ਰਿਹਾ?
ਜੀ।
ਇਹ ਕਾਰਨ ਸੀ ਜਿਹੜਾ ਮੈਂ ਉਹਨਾਂ ਦੇ ਅੱਗੇ ਚੁੱਕਿਆ। ਤੇ ਮੈਂ ਤੁਹਾਨੂੰ ਸੱਚ ਦੱਸਾਂ, ਮੈਨੂੰ ਉਮੀਦ ਕੋਈ ਨਹੀਂ ਕਿ ਇਸ ਵਿਸ਼ੇ ਤੇ ਕੁਛ ਵੀ ਕੀਤਾ ਜਾਏਗਾ। ਪਰ ਗੱਲ ਇਹ ਹੈ ਟਿਵਾਣਾ ਵੀਰ, ਜੇ ਤੁਸੀਂ ਆਵਾਜ਼ ਚੁੱਕ ਸਕਦੇ ਹੋ, ਮੈਂ ਵੀ ਉੱਥੇ ਇਹੋ ਕਿਹਾ ਸੀ ਕਿ ਜੇ ਮੇਰਾ ਗੁਰੂ ਕਹਿ ਸਕਦਾ ਸੀ ਬਾਬਰ ਨੂੰ ਜਾਬਰ, ਘੱਟੋ ਘੱਟ ਆਵਾਜ਼ ਕੱਢਣ ਦੇ ਤਾਂ ਸਾਨੂੰ ਹੱਕ ਹੀ ਹੈ, ਅਸੀਂ ਚੁੱਕ ਤਾਂ ਸਕਦੇ ਹਾਂ ਮਸਲੇ, ਕਿ ਮਸਲੇ ਨੇ ਸੁਣੇ ਜਾਣ ਜਾਂ ਨਾ ਸੁਣੇ ਜਾਣ, ਮੰਨੇ ਜਾਣ ਜਾਂ ਨਾ ਮੰਨੇ ਜਾਣ।
ਹੂੰ ਹੂੰ ਹੂੰ
ਪਰ ਜ਼ਿਕਰ ਇਹ ਵੀ ਹੋਇਆ ਸੀ ਕਿ ਪੰਜਾਬੀ ਜ਼ਬਾਨ ਤੇ ਫਾਈਨ ਲੱਗਦਾ ਹੋਵੇ ਤਾਂ ਮੈਨੂੰ ਇਹ ਦੱਸ ਦਿਓ ਅੱਜ ਤੋਂ 50 ਵਰੇ ਬਾਅਦ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲਾ ਹੋਏਗਾ ਕੌਣ?
ਹੂੰ
ਜਦੋਂ ਪਤਾ ਹੀ ਨਹੀਂ ਕਿਹੜੀ ਭਾਸ਼ਾ 'ਚ ਲਿਖਿਆ, ਕੀ ਲਿਖਿਆ, ਤਾਂ ਫਿਰ ਇਹਨੂੰ ਕੌਣ ਸਮਝੇਗਾ?
ਜੀ।
ਉਹੀ ਗੱਲ ਜੋ ਪਿਛਲੀ ਵਾਰ ਮੈਂ ਤੁਹਾਡੇ ਨਾਲ ਕੀਤੀ, ਕਿਉਂਕਿ ਤੁਹਾਡੇ ਪ੍ਰੋਗਰਾਮ ਦਾ ਜ਼ਿਕਰ ਹੋਇਆ ਸੀ ਕਿ ਅਸੀਂ ਜੇ ਰਿਸ਼ੀਕੇਸ਼ ਵਿੱਚ ਇਹ ਪੜ੍ਹਾਇਆ ਜਾ ਸਕਦਾ ਹੈ ਹਨੂਮਾਨ ਚਾਲੀਸਾ, ਜਾਂ ਜੇ ਅਸੀਂ ਦੇਖ ਸਕਦੇ ਹਾਂ ਹਰ ਕ੍ਰਿਸਚਨ ਸਕੂਲ ਵਿੱਚ ਸਵੇਰੇ ਬਾਈਬਲ ਪੜ੍ਹਾਈ ਜਾ ਸਕਦੀ ਹੈ, ਜਾਂ ਮਦਰਸੇ ਵਿੱਚ ਕੁਰਾਨ ਪੜ੍ਹੀ ਜਾ ਸਕਦੀ ਹੈ।
ਹੂੰ ਜੀ। ਜੀ। ਹੂੰ
ਦੇਖੋ, ਜਾਂ ਤਾਂ ਵੀਰੇ ਆਪਾਂ ਧਰਮ ਨੂੰ ਮਨਫੀ ਕਰ ਦਿਓ ਸਕੂਲਾਂ ਦੇ ਵਿੱਚੋਂ, ਕਿਉਂ ਪੜ੍ਹਾਇਆ, ਬੱਚਿਆਂ ਨੂੰ ਵਿਗਿਆਨ ਦੀ ਜਾਣਕਾਰੀ ਦਿਓ।
ਜੀ। ਹੂੰ ਜੀ।
ਤੇ ਜੇ ਧਰਮ ਸਿਲੈਕਟਿਵ ਪੜ੍ਹਾਇਆ ਜਾਣਾ ਤਾਂ ਇਕੱਲਾ ਇੱਕ ਗੁਰੂ ਗ੍ਰੰਥ ਸਾਹਿਬ ਹੀ ਕਿਉਂ ਮਨਫੀ ਹੋਣਾ?
ਹੂੰ
ਫਿਰ ਉਹ ਜਪੁਜੀ ਸਾਹਿਬ ਦਾ ਵੀ ਅਰਥ ਪੜ੍ਹਾ ਦਿਓ ਉਹਨਾਂ ਨੂੰ।
ਹਾਂ, ਸਵਾਲਤ। ਹੂੰ ਜੀ। ਤੇ ਇਸ ਤਰ੍ਹਾਂ ਸ਼ਹੀਦੀ ਜੋੜ ਮੇਲ ਵੀ ਚੱਲ ਰਿਹਾ ਤੇ ਉਹਦੇ ਤੇ ਅਜੇ ਫੇਰ ਉਹੀ ਕੁਛ ਕਿ ਵੀਰਵਾਲ ਦਿਵਸ ਹੀ ਮਨਾਇਆ ਜਾਣਾ। ਜਿਹੜੇ ਸਰਕਾਰੀ ਬੀਜੇਪੀ ਖੇਮੇ ਦੇ ਸਿੱਖ ਸੰਸਥਾਵਾਂ ਨੇ, ਘੱਟ ਗਿਣਤੀ ਕਮਿਸ਼ਨ ਹੈ, ਉਹ ਇਹ ਜੇ ਨਹੀਂ ਗੱਲ ਉਠਾ ਰਹੇ। ਚਲੋ ਭਗਵੰਤ ਮਾਨ ਸਰਕਾਰ ਨੇ ਫੈਸਲਾ ਕੀਤਾ, ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ, ਚਲੋ ਹੋ ਜਾਂਦੀਆਂ ਕੁਤਾਹੀਆਂ, ਆਪਾਂ ਤੋਂ ਵੀ ਹੁੰਦੀਆਂ। ਉਹਨਾਂ ਨੇ ਇਸ ਫੈਸਲੇ ਨੂੰ ਵਾਪਸ ਲਿਆ।
ਸਵਾਗਤਯੋਗ ਹੈ ਉਹ ਕਦਮ, ਪਰ ਇਸ ਤਰ੍ਹਾਂ ਜਿਹੜਾ ਵੀਰ ਬਾਲ ਦਿਵਸ ਦੇ ਤੌਰ ਤੇ ਰਿਕੋਗਨਾਈਜ਼ ਹੀ ਕਰ ਦੇਣਾ, ਕਈ ਸਾਰੇ ਸਵਾਲ ਉਹਨਾਂ ਲੋਕਾਂ ਤੇ ਖੜੇ ਹੋ ਰਹੇ ਨੇ ਜਿਹੜੇ ਇਸ ਵਕਤ ਭਾਜਪਾ ਦੇ ਭਾਈਵਾਲ ਨੇ ਜਾਂ ਕੇਂਦਰ 'ਚ ਜਿਨ੍ਹਾਂ ਦੀ ਮੰਨੀ ਜਾਂਦੀ ਹੈ। ਤੇ ਦੂਸਰਾ ਪੰਜਾਬ ਦੇ ਵਿੱਚ ਜਿਹੜੀ ਇਹ ਸਮਾਜਿਕ ਸਰੋਕਾਰ ਨੇ, ਖਾਸ ਕਰਕੇ ਕਈ ਅਲਾਮਤਾਂ ਏਡਜ਼ ਵਰਗੀਆਂ, HIV, drug ਬਹੁਤ ਵੱਡੇ ਇਸ਼ੂ ਨੇ, ਕਰੀਏ ਉਹਨਾਂ ਤੇ ਸਮਾਪਤੀ ਕੋਈ ਸੁਨੇਹਾ ਜੀ।
ਹਾਂ ਬਿਲਕੁਲ, ਦੇਖੋ ਅਸੀਂ
ਖਾਸ ਕਰਕੇ ਬਰਨਾਲੇ ਦੀ ਰਿਪੋਰਟ ਬੜੀ ਗਲਤ।
ਬਿਲਕੁਲ ਬਿਲਕੁਲ, ਜਿਵੇਂ ਜਿਸ ਢੰਗ ਨਾਲ ਅਸੀਂ ਰੇਪ ਕੈਪੀਟਲ ਇੱਥੇ ਲੁਧਿਆਣੇ ਨੂੰ ਕਹਿ ਦਿੱਤਾ, ਜਾਂ ਸਾਡੇ ਕੋਲ ਇਸੇ ਤਰ੍ਹਾਂ ਡਰੱਗ ਕੈਪੀਟਲ ਜੋ ਉਹ ਵੀ ਲੁਧਿਆਣੇ ਦਾ ਤੇ ਜਲੰਧਰ ਦਾ ਜ਼ਿਕਰ ਆਂਦਾ ਪਿਆ ਜੇ, ਤੇ ਜਿੱਥੇ ਬਰਨਾਲੇ ਵਿੱਚ ਹੁਣ ਏਡਜ਼ ਕੈਪੀਟਲ ਕਹਿਣ ਲੱਗ ਗਏ ਨੇ ਜੋ ਪਹਿਲਾਂ ਅੰਮ੍ਰਿਤਸਰ ਵਿੱਚ ਹੁੰਦਾ ਸੀ। ਇਹੋ ਜਿਹੀਆਂ ਗੱਲਾਂ ਇਹ ਮੈਂ ਇਹ ਵੀ ਉੱਥੇ ਜ਼ਿਕਰ ਕੀਤਾ ਕਿ ਜਦੋਂ ਸਾਨੂੰ ਇਹ ਚੀਜ਼ਾਂ ਸੁਣਨੀਆਂ ਪੈ ਜਾਣ ਕਿ ਸਾਡੇ ਧਰਮ ਵਿੱਚ ਇਹ ਸਾਰਾ ਕੁਝ ਹੋ ਰਿਹਾ ਹੋਵੇ, ਜਿੱਥੇ ਸਾਡੇ ਤਾਂ ਘੋੜਿਆਂ ਤੇ ਰਾਤ ਬਿਤਾਉਣ ਵਾਲੇ ਸਨ, ਅਗਲੇ ਦਿਨ ਦਾ ਤਾਂ ਇੰਤਜ਼ਾਰ ਹੀ ਨਹੀਂ ਸੀ ਕਰਦੇ, ਪੰਜਾਬੀ ਤਾਂ ਅੱਜ ਦਾ ਦਿਨ ਜਿਉਣਾ ਜਾਣਦੇ ਨੇ। ਸੋ ਇਸ ਤਰੀਕੇ ਦੀ ਸਾਡੀ ਕੌਮ ਸੀ ਜਿਹਨੂੰ ਅਸੀਂ ਨਸ਼ਿਆਂ ਦੇ ਵੱਲ ਧੱਕ ਕੇ ਜਿਸ ਕਦਰ ਆਪਣੀਆਂ ਜੜ੍ਹਾਂ ਖੋਖਲੀਆਂ ਕਰ ਰਹੇ ਹਾਂ, ਇਹਦੇ ਵਾਸਤੇ ਕੌਣ ਚਿੰਤਿਤ? ਏਸੀ ਕਮਰਿਆਂ ਦੇ ਵਿੱਚ ਬੈਠ ਕੇ ਖੁੱਲੀਆਂ ਤਨਖਾਹਾਂ ਲੈ ਕੇ ਸਿਰਫ ਕੁਰਸੀ ਸੰਭਾਲਣ ਤੱਕ ਜੇ ਸੀਮਤ ਹੋ ਜਾਵਾਂਗੇ ਵੀਰਾ, ਤਾਂ ਧਰਮ ਕਮਜ਼ੋਰ ਹੋ ਜਾਂਦਾ ਜੇ।
ਮਾਨਵਤਾ ਵੀ ਕਮਜ਼ੋਰ ਹੁੰਦੀ ਹੈ ਜਦੋਂ ਅਕੀਦਿਆਂ ਤੋਂ ਤੁਸੀਂ ਥਿੜਕ ਗਏ ਹੋ, ਫਿਰ ਤੁਹਾਡੀ ਜ਼ਮੀਰ ਕੋਈ ਨਹੀਂ ਹੈ, ਤੁਹਾਡੀ ਜ਼ਰੂਰਤ ਕੋਈ ਨਹੀਂ ਹੈ, ਤੁਹਾਡਾ ਸੁਭਾਅ ਨਹੀਂ ਬਣਦਾ ਉਸ ਤਰ੍ਹਾਂ ਦਾ।
ਬਿਲਕੁਲ, ਜਾਂ ਤਾਂ ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ, ਧਰਮ ਦਾ ਸਾਡੇ ਅੰਦਰ ਨਾਲ ਸੰਬੰਧ ਹੈ, ਮਨਫੀ ਕਰ ਦਿਓ ਉਹਨੂੰ ਰੋਜ਼ਮਰਾ ਦੀ ਜ਼ਿੰਦਗੀ ਵਿੱਚ, ਅਸੀਂ ਇਨਸਾਨੀਅਤ ਦੇ ਧਰਮ ਨਾਲ ਕਿਉਂ ਨਾ ਚੱਲੀਏ। ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਬਾਕੀ ਸਾਰੇ ਪਨਪਣਗੇ, ਇੱਕ ਧਰਮ ਵਿੱਚ ਇਹਨੂੰ ਰੋਕ ਲਾ ਦਿੱਤੀ ਜਾਵੇ ਜਾਂ ਉਹਦੇ ਵਿੱਚ ਕੁਰੀਤੀਆਂ ਆ ਜਾਣ, ਤਾਂ ਫਿਰ ਉਹਨਾਂ ਧਾਰਮਿਕ ਪਖੰਡਾਂ ਤੋਂ ਹੀ ਤਾਂ ਸਾਨੂੰ ਪਰਾਂ ਵਰਜਿਆ ਸੀ ਨਾ ਗੁਰੂ ਸਾਹਿਬ ਨੇ, ਜੋ ਵੀ ਕਰਕੇ ਦਿਖਾਇਆ ਸੀ ਉਹ ਕੀਤਾ ਹੀ ਇਸੇ ਕਾਰਨ ਸੀ ਕਿ ਇਹਨਾਂ ਪਖੰਡਾਂ ਤੋਂ ਬਚੋ ਤੇ ਤੁਸੀਂ ਜ਼ਿੰਦਗੀ ਕਿਸ ਤਰੀਕੇ ਜੀਣੀ ਹੈ ਉਹਨੂੰ ਸਮਝੋ। ਉਹ ਤਾਂ ਅਸੀਂ ਦੂਰ ਹੋ ਗਏ, ਅਸੀਂ ਤਾਂ ਸਾਰਾ ਗੱਲ ਹੀ ਜਿਹਨੂੰ ਕੂੜ ਮੰਡਪ ਕੂੜ ਮਾੜੀ, ਅਸੀਂ ਤਾਂ ਖੜੇ ਹੀ ਉੱਥੇ ਆ, ਸਾਰਾ ਕੁਝ ਮੰਗਦੇ ਹੀ ਉਹ ਆ, ਲਓ ਜੀ ਤੁਸੀਂ ਸੁਹਾਗਣ ਹੋਵੋ। ਇਹ ਕਦੋਂ ਮੰਗਦੇ ਸੀ ਅਸੀਂ? ਅਸੀਂ ਤਾਂ ਕਹਿੰਦੇ ਸੀ ਸਾਨੂੰ ਕੱਲ ਦੀ ਵੀ ਨਹੀਂ ਪਰਵਾਹ, ਅੱਜ ਹੀ ਹੋ ਜਾਏ ਸਾਡਾ ਤਾਂ ਸੀਸ ਕੁਰਬਾਨ ਕਰ ਜਾਈਏ ਆਪਣੇ ਗੁਰੂ ਤੇ। ਇਹ ਸੋਚ ਵਿੱਚ ਅਸੀਂ ਬਿਮਾਰੀਆਂ ਕੀ ਤੋਂ ਲੈ ਕੇ ਹਰ ਚੀਜ਼, ਯਾਨੀ ਧਰਮ ਦੇ ਨੂੰ ਅਸੀਂ ਵਾਪਸ ਉਹੀ ਕਰਾਮਾਤਾਂ ਵਿੱਚ ਤੇ ਕਿਰਤ ਤੋਂ ਪਰਾਂ ਜਾਣ ਦਾ ਇੱਕੋ ਇੱਕ ਰਸਤਾ ਜੋ ਅਸੀਂ ਚੁਣ ਲਿਆ, ਜਿੱਥੇ ਮੁਫਤਖੋਰੀ ਦੇ ਲਾਲਚ ਵਿੱਚ ਸਾਡੇ ਬੱਚੇ ਚੜ੍ਹਦੀ ਕਲਾ ਤੋਂ ਪਰਾਂ ਹੋ ਗਏ ਨੇ, ਡਿਪਰੈਸ਼ਨ ਦੇ ਸ਼ਿਕਾਰ ਨੇ, ਤੇ ਫਿਰ ਨਤੀਜਾ ਤੁਹਾਡੇ ਸਾਹਮਣੇ ਹੈ ਖੁਦਕੁਸ਼ੀਆਂ। ਤੇ ਇੱਕ ਵੀ ਅਜਿਹਾ ਬੱਚਾ ਨਹੀਂ ਜਿਹੜਾ ਸੀਨਾ ਠੋਕ ਕੇ ਕਹਿ ਸਕੇ ਮੈਂ ਤਾਂ ਪੰਜਾਬ ਵਿੱਚ ਹੀ ਰਹਿਣਾ ਜੀ, ਮੈਂ ਨਹੀਂ ਜਾਂਦਾ, ਜੋ ਮਰਜ਼ੀ ਹੋ ਜਾਏ। ਇਹੋ ਜਿਹੀ ਸੋਚ ਤਾਂ ਹੀ ਮਨਫੀ ਹੋ ਰਹੀ ਹੈ ਕਿਉਂਕਿ ਅਸੀਂ ਉਹਨੂੰ ਕਿਸੇ ਪਾਸੇ ਏਮ ਦਿੱਤਾ ਹੀ ਨਹੀਂ, ਏਮਲੈਸ ਨੌਜਵਾਨ ਪੈਦਾ ਕਰ ਰਹੇ ਹਾਂ ਜੋ ਕਿ ਧਰਮ ਤੇ ਸਿਆਸਤ ਦੇ ਵਿੱਚ ਚੰਗੇ ਤਰੀਕੇ ਦਰੜੇ ਜਾ ਰਹੇ ਨੇ, ਵਰਤੇ ਜਾ ਰਹੇ ਨੇ, ਤੇ ਇਹ ਵਿਹਲੜਾਂ ਦਾ ਵੱਗ ਜੋ ਕੁਛ ਅੱਗੇ ਕਰ ਰਿਹਾ ਜੇ ਸਾਡੇ ਸਾਹਮਣੇ ਹੈ ਕਿ ਬੰਦੂਕ ਕਲਚਰ ਹੋ ਗਿਆ। ਤੇ ਫਿਰ ਅੱਗੋਂ ਸੁਣੋ, ਅੱਜ ਦੇ ਦਿਨ ਦੀ ਗੱਲ ਦੱਸਦੀ ਹਾਂ, ਬਾਗੜੀਆਂ ਜਾਂਦੇ ਰਸਤੇ ਵਿੱਚ ਬੇਅੰਤ ਟਰੈਕਟਰ ਵੇਖੇ। ਦਿਖਦਾ ਹੈ ਸਾਡੇ ਪੰਜਾਬੀਆਂ ਨੂੰ ਜੋ ਲੰਗਰ ਵਾਸਤੇ ਰਸਤਿਆਂ 'ਚ ਰੋਕ ਰੋਕ ਕੇ ਵੀ, ਤੇ ਇਹ ਲੰਗਰ ਸਾਰੇ ਤੁਰਦੇ ਨੇ ਲਗਾਤਾਰ। ਪਰ ਗੱਲ ਸਿਰਫ ਇੱਕ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਉੱਤੇ ਕੁਝ ਟਰਾਲੀਆਂ ਉੱਤੇ, ਸਾਰਿਆਂ ਤੇ ਨਹੀਂ, ਕੁਝ ਟਰਾਲੀਆਂ ਉੱਤੇ ਲੱਚਰ ਗੀਤ ਸੰਗੀਤ ਨਾਲ ਚੱਲ ਰਿਹਾ ਸੀ। ਤਾਂ ਵੀਰਾ ਕੀ ਉਹਨਾਂ ਦੇ ਮਨਾਂ ਵਿੱਚ
ਸੰਜੀਦਗੀ ਨਹੀਂ ਸੀ ਜਿਹੜੀ ਕਿ ਹੋਣੀ ਚਾਹੀਦੀ ਹੈ।
ਪੀੜ ਹੋਏਗੀ ਜਿਹੜੀ ਉਸ ਸਮੇਂ ਉਹ ਸਾਡੀ ਮਾਂ ਗੁਜਰੀ ਸਹਿ ਰਹੀ ਹੋਏਗੀ, ਜਾਂ ਅਸੀਂ ਸਿਰਫ ਵਿਖਾਵਾ ਕਰਨ ਚੱਲੇ ਹਾਂ? ਇਹ ਧਾਰਮਿਕ ਵਿਖਾਵੇ ਨੇ ਨਾ, ਇਹ ਸਾਨੂੰ ਬਹੁਤ ਬਰਬਾਦ ਕਰਨਗੇ, ਇਹਨਾਂ ਤੋਂ ਬਚਣ ਦੀ ਲੋੜ।
ਜੀ, ਸੋ ਬਹੁਤ ਵਧੀਆ ਸੁਨੇਹਾ ਦਿੱਤਾ ਤੁਸੀਂ ਭੈਣ ਰਾਣੀ ਡਾਕਟਰ ਹਰਸ਼ਿੰਦਰ ਕੌਰ ਜੀ, ਮਸਰੂਫੀਅਤ ਚੋਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ।